ਕੀਤੀ। ਮੈਂ ਕਿਹਾ ਤੁਹਾਡੇ ਕੋਲ ਪੈਸੇ ਨੇ, ਤੁਹਾਨੂੰ ਪੈਸੇ ਚੜਾਏ ਹੋਏ ਨੇ ਤੇ ਅਸੀਂ ਵਿਚਾਰੇ ਦਿਹਾੜੀਦਾਰ ਬੰਦੇ ਆ। ਅਸੀਂ ਸਾਡੇ ਕੋਲ ਅਸੀਂ ਪੰਜ ਸੌ ਨੂੰ ਵੀ, ਅਸੀਂ ਸੌ ਨੂੰ ਵੀ ਤਰਸਣ ਦੇ, ਤਾਂ ਅਸੀਂ ਤੁਹਾਨੂੰ ਪੈਸੇ ਕਿੱਥੋਂ ਦਈਏ? ਤੁਸੀਂ ਪੈਸਿਆਂ ਤੇ ਮਜ਼ਦੂਰ ਤੇ ਮੈਂ ਕਿਹਾ ਤੁਸੀਂ ਇੱਥੇ ਆਏ ਹੋ ਕਿਉਂਕਿ ਤੁਹਾਨੂੰ ਪੈਸੇ ਦਿੱਤੇ ਹੋਏ ਨੇ। ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਸਿਰਫ ਇੱਕ ਜ਼ਬਾਨ ਨਾਲ ਹੀ ਗੱਲ ਕਰ ਸਕਦੇ ਹਾਂ। ਸਾਡੇ ਇਹਦੇ ਵਿੱਚੋਂ ਨਿਕਲੇਗਾ ਕੁਛ ਤੇ ਫੇਰ ਹੀ ਅਸੀਂ ਬੱਚਿਆਂ ਨੂੰ ਖਵਾਵਾਂਗੇ। ਇਹ ਗੱਲ ਬੋਲੀ ਆਪਾਂ ਤੇ ਫਿਰ ਇੱਧਰ ਸਾਨੂੰ ਕੋਈ ਜਨਾਨੀ ਇੱਧਰ ਲੈ ਗਈ, ਸਾਨੂੰ ਕਿਸੇ ਨਾਲ ਗੱਲਾਂ ਕਰਨ ਵਾਸਤੇ ਕੋਈ ਇੱਧਰ ਲੈ ਗਈ, ਵਿੱਚੋਂ ਸਾਨੂੰ ਇਹ ਤੇ ਸਭ ਕੁਝ ਸੁਣਾਈ ਜਾਂਦੇ ਸੀ ਵੀ ਨਹੀਂ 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 ਨਹੀਂ, ਕੁਛ ਕੋਈ ਗੱਲ ਨਹੀਂ।
ਉਹ ਜਾਣ ਕੇ।
ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗਰੀਬ ਲੋਕਾਂ ਦੀਆਂ ਜ਼ਮੀਨਾਂ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਕਾਬਜ਼ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਅਸੀਂ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਨਾਲੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲਗਭਗ ਤੇਰਾਂ ਏਕੜ ਤੇ ਪੰਜ ਮਰਲੇ ਦਾ ਜਿਹੜਾ ਰਕਬਾ, ਜਿਹਦੇ ਵਿੱਚ ਇਹ ਗਰੀਬ ਪਰਿਵਾਰ ਜਿਹੜੇ ਜਿਹੜੇ ਤੁਸੀਂ ਦੇਖ ਰਹੇ ਹੋ ਮੌਕੇ ਤੇ, ਇਹ ਲਗਭਗ ਉੱਨੀ ਸੌ ਸੰਤਾਲੀ ਤੋਂ ਇੱਥੇ ਕਾਸ਼ਤ ਕਰਦੇ ਆ ਰਹੇ ਸੀ। ਪਰ ਹੁਣ ਸਰਕਾਰ ਦੀ ਜਿਹੜੀਆਂ ਮਨਸ਼ਾ ਵਾ ਕਿ ਜਿਹੜੇ ਆਬਾਦਕਾਰ ਨੇ ਉਹਨਾਂ ਕੋਲੋਂ ਜਿਹੜੀਆਂ ਜ਼ਮੀਨਾਂ ਉਹ ਧੱਕੇ ਨਾਲ ਖੋਹਣੀਆਂ, ਉਸੇ ਮਨਸ਼ਾ ਦੇ ਤਹਿਤ ਹੀ ਇੱਥੇ ਜਿਹੜੀ ਜ਼ਮੀਨ ਜਿਹਦੇ ਉੱਤੇ ਆਪਣੀ ਕਾਸ਼ਤ ਕਰਦੇ ਸੀ, ਉਹਦੇ ਵਿੱਚ ਜਿਹੜਾ ਨਹਿਰੀ ਵਿਭਾਗ ਹੈ ਉਹਦੇ ਵੱਲੋਂ ਖੁਦਾਈ ਕਰਕੇ ਤੇ ਇੱਥੇ ਕੋਈ ਮੱਛੀ ਪਾਲਣ ਦਾ ਕੰਮ ਸ਼ੁਰੂ ਕਰ ਰਹੇ ਆ। ਉਹ ਪਤਾ ਨਹੀਂ ਕਿੱਦਾਂ ਮਿਲੀ ਭੁਗਤ ਨਾਲ ਜਿਹੜੀਆਂ ਵਾਹੀਯੋਗ ਜ਼ਮੀਨਾਂ ਉਹਨਾਂ ਨੂੰ ਵੀ ਜਿਹੜਾ ਉਹ ਖਤਮ ਕੀਤਾ ਜਾ ਰਿਹਾ। ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਸ ਜ਼ਮੀਨ ਦੇ ਉੱਤੇ ਇਹ ਕਾਸ਼ਤ ਕਰ ਰਹੇ ਨੇ, ਉਸ ਮਸਲੇ ਦੇ ਵਿੱਚ ਜਿਹੜੇ ਡੀਸੀ ਸਾਹਿਬ ਨੇ ਪਠਾਨਕੋਟ ਦੇ, ਉਹਨਾਂ ਨੂੰ ਮਿਲਿਆ ਜਾਏਗਾ ਜਾਂ ਹੋਰ ਜਿਹੜੇ ਅਫਸਰ ਹੈ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਤੇ ਇਸ ਮਸਲੇ ਨੂੰ ਟੇਬਲ ਟਾਕ ਦੇ ਉੱਤੇ ਵਿਚਾਰਿਆ ਜਾਵੇਗਾ। ਜੇਕਰ ਕੋਈ ਰਸਤਾ ਨਹੀਂ ਨਿਕਲਦਾ ਤਾਂ ਫਿਰ ਜਥੇਬੰਦੀ ਵੱਲੋਂ ਜਿਹੜਾ ਇੱਕ ਰਸਤਾ ਅਖਤਿਆਰ ਕੀਤਾ ਜਾਂਦਾ ਕਿ ਵਾਹੀਯੋਗ ਜ਼ਮੀਨਾਂ ਜਿਹੜੀਆਂ ਉਹ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਉਹ ਇਹਨਾਂ ਜਿਹੜੇ ਸਾਡੀ ਸਰਕਾਰ ਜਾਂ ਜਿਹੜੇ ਆਹ ਸਾਡੇ ਇੱਥੇ ਹੈਗੇ ਵੱਡੇ ਕਾਰਪੋਰੇਟ ਘਰਾਣੇ ਬੈਠੇ, ਉਹਨਾਂ ਦੇ ਹੱਥਾਂ ਵਿੱਚ ਨਹੀਂ ਦਿੱਤੀਆਂ ਜਾਣਗੀਆਂ। ਉਸੇ ਦੇ ਅਧੀਨ ਇਸ ਜ਼ਮੀਨ ਦੇ ਉੱਤੇ ਫੇਰ ਵਾਹੀ ਕਰਕੇ ਤੇ ਇਹਨਾਂ ਲੋਕਾਂ ਨੂੰ ਜਿਹੜਾ ਕਾਬਜ਼ ਕੀਤਾ ਜਾਏਗਾ। ਦੇਖੋ, ਜਿਹੜੀ ਲੰਬੇ ਸਮੇਂ ਤੋਂ ਪੱਟੇਦਾਰੀ ਸੀ ਉਹ ਇਹਨਾਂ ਗਰੀਬ ਕਾਸ਼ਤਕਾਰਾਂ ਕੋਲ ਸੀ ਤੇ ਇਹ ਜਿਹੜੇ ਆਮ ਆਦਮੀ ਦੇ ਜਿਹੜੇ ਅਸੀਂ ਨੁਮਾਇੰਦੇ ਚੁਣ ਕੇ ਭੇਜੇ ਸੀ ਵਿਧਾਨ ਸਭਾ 'ਚ, ਉਹ ਕਦੋਂ ਦੇ ਖਾਸ ਹੋ ਗਏ ਸਾਰੀ ਦੁਨੀਆ ਦੇ ਵਿੱਚ, ਹੁਣ ਜਿਹੜਾ ਉਹਨਾਂ ਦਾ ਰੂਪ ਸਾਹਮਣੇ ਆ ਗਿਆ। ਇਹਨਾਂ ਖਾਸ ਬੰਦਿਆਂ ਤੱਕ ਹੀ ਇਹ ਸੁਨੇਹਾ ਦੇਣਾ ਕਿ ਬੇਸ਼ੱਕ ਸਰਕਾਰ ਤੁਹਾਡੀ ਹੈਗੀ ਆ ਤੇ ਤੁਸੀਂ ਧੱਕੇਸ਼ਾਹੀ ਕਰ ਰਹੇ ਹੋ, ਪਰ ਸਤਾਈ ਬਾਹਲੀ ਦੂਰ ਨਹੀਂ। ਸਤਾਈ ਦੇ ਵਿੱਚ ਤੁਸੀਂ ਇਹਨਾਂ ਲੋਕਾਂ ਕੋਲ ਹੀ ਫੇਰ ਵੋਟਾਂ ਮੰਗਣ ਆਉਣਾ ਤੇ ਉਦੋਂ ਆਹ ਜਿਹੜੇ ਤੁਸੀਂ ਤਲਾਬ ਦਏ ਹੋ ਬਣਾਉਣ, ਇਹਨਾਂ ਦੇ ਵਿੱਚ ਲੋਕਾਂ ਤੁਹਾਨੂੰ ਧੱਕੇ ਮਾਰ-ਮਾਰ ਸੁੱਟਣਾ ਵੀ ਇਹ ਜਿਹੜੀਆਂ ਵੋਟਾਂ ਤੁਸੀਂ ਮੰਗਦੇ ਪਏ ਹੋ ਤੇ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਕੀਤੀ ਇਹਦਾ ਜਵਾਬ ਕਿਹਨੇ ਦੇਣਾ। ਤੇ ਜਿਸ ਵੀ ਨੁਮਾਇੰਦੇ ਨੇ ਇਹ ਕਰਤੂਤ ਕੀਤੀ ਆ, ਭਾਈ ਤੁਹਾਡੇ ਵਾਸਤੇ ਇਹ ਚੰਗਾ ਨਹੀਂ ਹੈਗਾ, ਕਿਉਂਕਿ ਵੇਖੋ ਜੇ ਅਸੀਂ ਜ਼ਮੀਨਾਂ ਦੀ ਹਿੱਕ ਪਾੜ ਕੇ ਆਪਣੀਆਂ ਫਸਲਾਂ ਬੀਜਣੀਆਂ ਜਾਣਦੇ ਆ ਤੇ ਧੱਕੇਸ਼ਾਹੀ ਕਰਨ ਵਾਲਿਆਂ ਨੂੰ ਰੋਕਣਾ ਵੀ ਜਾਣਦੇ ਆ। ਦੇਖੋ, ਪਹਿਲਾਂ ਤੇ ਅਸੀਂ ਟੇਬਲ ਟਾਕ ਕਰਾਂਗੇ ਅਫਸਰਾਂ ਦੇ ਨਾਲ, ਜਿਹੜੇ ਵੀ ਮਹਿਕਮੇ ਦੇ ਨਾਲ ਗੱਲਬਾਤ ਕਰਨੀ ਹੋਈ ਕਰਾਂਗੇ, ਤੇ ਜੇਕਰ ਕੋਈ ਰਸਤਾ ਨਾ ਨਿਕਲਿਆ ਫਿਰ ਅਗਲੇ ਪਾਸੇ ਜੋ ਜਥੇਬੰਦੀ ਆਪਣਾ ਕਾਰਵਾਈ ਕਰੂਗੀ ਉਹ ਫਿਰ ਦੁਬਾਰਾ ਤੁਹਾਨੂੰ ਜਿਹੜਾ ਉਹ ਦੱਸ- ਦੱਸ ਦਿੱਤਾ ਜਾਏਗਾ।